ਹਾਂ।
ਮੈਂ ਹੁਣ ਇਹਨਾਂ ਨੂੰ ਕਿੱਥੋਂ ਸਿੱਧੂ ਮੂਸੇ ਵਾਲੀ ਕਾਰ ਲੈ ਕੇ ਦੇ ਦਿਆਂ? ਹੈਂ?
ਹਾਂ, ਸੱਚ ਹੈ, ਸੱਚ।
ਦੱਸੋ ਜੀ, ਹੁਣ ਮੇਰੀ ਔਕਾਤ ਕਿੱਥੇ ਹੈ ਜੀ? ਇਹਨਾਂ ਨੂੰ ਸਿੱਧੂ ਮੂਸੇ ਵਾਲੀ ਕਾਰ ਲੈ ਦਿਆਂਗਾ ਮੈਂ?
ਹਾਂ, ਮੈਂ ਸਮਝ ਗਿਆ।
ਮੈਂ ਆਹ ਤਾਂ ਮੈਨੂੰ ਖੁਦ ਮਿਲੀ ਹੈ ਜੀ, ਸਰਕਾਰੀ ਮਿਲੀ ਹੋਈ ਹੈ ਜੀ, ਇਹ ਤੇ ਚਲੋ ਮਿਲ ਗਈ ਜੀ, ਹੁਣ ਚੱਲੀ ਜਾਂਦਾ ਆਪਣਾ।
ਹਾਂ, ਤੇ ਵੀਰੇ ਖਰਚਾ ਫਿਰ ਹੋ ਜਾਂਦਾ ਪੂਰਾ?
ਹਾਂਜੀ, ਬਸ ਵੀ ਖਰਚਾ ਕੀ ਹੁੰਦਾ ਜੀ, ਆਪਣਾ ਹੀ ਨਹੀਂ ਲੋਟ ਆਉਂਦਾ, ਬੱਚਿਆਂ ਦਾ ਕੀ ਲੋਟ ਆਉਣਾ ਜੀ।
ਠੀਕ ਹੈ,
ਇਹ ਅਰਮਾਨ ਹੈ ਜੀ, ਹੁਣ ਅਸੀਂ ਤਾਂ ਝਾੜੂ ਲਗਾ ਰਹੇ ਹਾਂ, ਆਪਣੇ ਬੱਚਿਆਂ ਨੂੰ ਨਾ ਲਵਾ ਸਕਦੇ ਕਿ ਨਹੀਂ ਜੀ? ਆਹ ਹੁਣ ਅਸੀਂ ਤਾਂ ਚਲੋ ਕੂੜਾ ਕੜਾ ਚੱਕ ਰਹੇ ਹਾਂ, ਆਪਣੇ ਬੱਚਿਆਂ ਤੋਂ ਨਹੀਂ ਚੁਕਾ ਸਕਦੇ ਜੀ।
ਠੀਕ ਹੈ। ਤੁਹਾਡੇ ਲਈ
ਸਰਕਾਰਾਂ ਤੋਂ ਮੈਂ ਆਪਾਂ ਇਹੀ ਮੰਗਦੇ ਹਾਂ ਜੀ, ਆਪਾਂ ਨੂੰ ਪੱਕਾ ਪੱਕੇ ਕਰਦੇ ਜੀ, ਬਸ ਹੋਰ ਕੁਛ ਨਹੀਂ ਚਾਹੀਦਾ ਜੀ। ਜਿਹੜੇ ਆਪਣੇ ਬੰਦੇ ਰਹਿੰਦੇ ਆ, ਸਾਥੀ ਰਹਿੰਦੇ ਆ, ਸਭ ਪੱਕੇ ਹੋ ਜਾਣ, ਹੋਰ ਕੁਛ ਨਹੀਂ ਚਾਹੀਦਾ ਜੀ ਆਪਾਂ ਨੂੰ।
ਹੂੰ ਠੀਕ ਹੈ। ਇਨਸਾਨ ਜ਼ਿੰਦਗੀ ਜਿਊਣ ਲਈ ਮਿਹਨਤ ਕਰਦਾ ਹੈ, ਰੋਟੀ ਕਮਾਉਂਦਾ ਹੈ, ਹੱਥੀਂ ਕੰਮ ਕਰਦਾ ਹੈ। ਤੇ ਜਦੋਂ ਇਨਸਾਨ ਦੀ ਗੱਲ ਆਉਂਦੀ ਹੈ ਤਾਂ ਜਿਹੜਾ ਘਰ ਦਾ ਮੋਹਤਬਰ ਹੁੰਦਾ ਹੈ, ਯਾਨੀ ਨਾਰਮਲੀ ਜ਼ਿਆਦਾਤਰ ਮੇਲ ਯਾਨੀ ਪੁਰਸ਼ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਆਦਮੀ ਹੈ, ਇਹਦੇ ਸਿਰ ਤੇ ਘਰ ਦੀ ਜ਼ਿਆਦਾਤਰ ਜ਼ਿੰਮੇਵਾਰੀ ਹੁੰਦੀ ਹੈ। ਅੱਜ ਤੁਹਾਨੂੰ ਇੱਕ ਅਜਿਹਾ ਇਨਸਾਨ ਦਿਖਾਣਾ ਜਿਹੜਾ ਕਿ ਕੱਚਿਆਂ 'ਚ ਹੀ ਸ਼ਾਇਦ ਨੌਕਰੀ ਕਰ ਰਿਹਾ ਹੈ ਤੇ ਨਾਲ ਦੇ ਨਾਲ ਇੱਕ ਪਿਤਾ ਦਾ ਕਬੀਲਦਾਰੀ ਦੇ ਵਿੱਚ ਇੱਕ ਫਾਦਰ ਦਾ, ਇੱਕ ਪਿਤਾ ਦਾ ਕਿੰਨਾ ਸੋਹਣਾ ਰੋਲ ਨਿਭਾ ਰਿਹਾ ਹੈ, ਤੁਹਾਨੂੰ ਉਹ ਦਿਖਾਣਾ। ਸੜਕ ਤੇ ਜਾਂਦਿਆਂ ਨੂੰ ਇੱਕ ਸ਼ਖਸ ਨਜ਼ਰ ਆਇਆ। ਆਹ ਦੇਖ ਸਕਦੇ ਹੋ, ਮਿਹਨਤ ਕਰਨ ਵਾਲਾ ਸ਼ਖਸ ਹੈ। ਇਹ ਗੱਡੀ ਹੈ, ਗੱਡੀ 'ਚ ਸਮਾਨ ਸਮੂਨ ਕਿਹੋ ਜਿਹਾ ਪਿਆ ਹੋਇਆ ਹੈ, ਤੁਸੀਂ ਆਪ ਭਲੀ ਭਾਂਤੀ ਦੇਖ ਸਕਦੇ ਹੋ, ਸਮਝ ਸਕਦੇ ਹੋ। ਝਾੜੂ ਵਗੈਰਾ, ਸਫਾਈ ਕਰਮਚਾਰੀ ਦੇ ਵਿੱਚ ਕਹੀ ਵਗੈਰਾ ਪਈ ਹੋਈ ਹੈ ਤੇ ਨਾਲ ਦੇ ਨਾਲ ਇਹ ਉਹ ਮਿਹਨਤ ਵਾਲਾ ਬੰਦਾ ਹੈ ਜਿਹੜਾ ਆਪ ਦੇ ਦੋ ਬੱਚਿਆਂ ਨੂੰ ਸ਼ਾਇਦ ਸਕੂਲੋਂ ਲੈ ਕੇ ਆਇਆ। ਬਾਈ ਗੱਲਬਾਤ ਕਰਦੇ ਆ, ਬਾਈ ਕੋਲੋਂ ਜਾਣਦੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਸੁਨੀਲ ਕੁਮਾਰ ਹੈ ਜੀ।
ਸੁਨੀਲ ਬਾਈ, ਲੁਧਿਆਣੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਬਾਈ ਜੀ, ਤੁਸੀਂ ਕੋਲੋਂ ਨਿਕਲ ਰਹੇ ਸੀਗੇ, ਬੱਚੇ ਇੱਥੇ ਬੈਠੇ ਬੜੇ ਪਿਆਰ ਨਾਲ ਖੁਸ਼ ਆਪਣੇ ਪਿਓ ਦੇ ਨਾਲ।
ਹਾਂਜੀ ਹਾਂਜੀ।
ਇਹ ਬੱਚਿਆਂ ਦੇ ਨਾਮ ਕੀ ਕੀ ਨੇ?
ਇਹ ਇੱਕ ਦਾ ਨਾਂ ਜੀ ਸਹਿਜ ਹੈ ਜੀ, ਇੱਕ ਦਾ ਨਾਮ ਸਾਹਿਬ ਹੈ ਜੀ।
ਠੀਕ ਹੈ, ਠੀਕ ਹੈ। ਕਿਹੜੀ ਕਿਹੜੀ ਕਲਾਸਾਂ 'ਚ ਪੜ੍ਹਦੇ ਆ?
ਇਹ ਐਲ ਕੇ ਜੀ 'ਚ ਹੀ ਪੜ੍ਹਦੀ ਹੈ, ਇਹ ਛੋਟੀ ਕਲਾਸ 'ਚ ਜੀ।
ਛੋਟੀ ਕਲਾਸ 'ਚ ਪੜ੍ਹਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿਵੇਂ ਮਤਲਬ ਤੁਸੀਂ ਆਹੀ ਗੱਡੀ ਜਿਹੜੀ ਕੰਮ ਵਾਲੀ ਗੱਡੀ ਹੈ ਤੇ ਇਹ 'ਚ ਆਪਣੀ ਮਿਹਨਤ ਕਰਦੇ ਹੋ, ਕੰਮ ਕਰਦੇ ਹੋ ਤੇ ਬਾਈ ਆਪਣੇ ਪਿਓ ਵਾਲੀ ਜ਼ਿੰਮੇਵਾਰੀ ਨਿਭਾਉਂਦੇ ਹੋ, ਕਿੱਦਾਂ ਸਾਰਾ ਕੁਝ ਮੈਨੇਜ ਕਰਦੇ ਹੋ?
ਇਹ ਜੀ ਹੁਣ ਆਪਣੀ ਸਵੇਰੇ ਡਿਊਟੀ ਲੱਗਦੀ ਹੈ ਜੀ, ਸੱਤ ਵਜੇ ਲੱਗਦੀ ਹੈ ਹਾਜ਼ਰੀ। ਮੈਂ ਸਵੇਰੇ ਘਰੋਂ ਪੰਜ ਵਜੇ ਨਿਕਲ ਜਾਂਦਾ ਜੀ।
ਠੀਕ ਹੈ,
ਆ ਕੇ ਪਹਿਲਾਂ ਮੈਂ ਆਪਣਾ ਮੋਟਾ ਮੋਟਾ ਕੰਮ ਕਰਦਾ, ਮੋਟਾ ਮੋਟਾ ਕੰਮ ਕਰਕੇ ਮੋਟਰਸਾਈਕਲ 'ਤੇ ਯਾਨੀ ਕਿ ਆਉਂਦਾ ਮੈਂ, ਫਿਰ ਦੁਬਾਰੇ ਘਰੇ ਜਾਂਦਾ ਮੈਂ, ਫਿਰ ਬੱਚਿਆਂ ਨੂੰ ਲੈ ਕੇ ਆਉਂਦਾ ਸਾਢੇ ਅੱਠ ਵਜੇ, ਯਾਨੀ ਕਿ ਲੈ ਕੇ ਨੌ ਵਜੇ ਮੈਂ ਬੱਚਿਆਂ ਨੂੰ ਛੱਡ ਦਿੰਦਾ ਜੀ।
ਠੀਕ ਹੈ, ਠੀਕ ਹੈ।
ਫਿਰ ਉਦੋਂ ਬਾਅਦ ਆਪਣਾ ਜਿਹੜਾ ਕੂੜਾ ਕੜੇ ਦੀ ਢੇਰੀ ਲਾ ਦਿੰਦਾ ਮੈਂ, ਉਹ ਚੱਕ ਦਿੰਦਾ ਵਾਂ।
ਫਿਰ ਆਪਦੀ ਬਾਰਾਂ ਇੱਕ ਵਜੇ ਇਹਨਾਂ ਦੀ ਇੱਕ ਵਜੇ ਛੁੱਟੀ ਹੋ ਜਾਂਦੀ ਹੈ।
ਠੀਕ ਹੈ,
ਫਿਰ ਇਹਨਾਂ ਨੂੰ ਲੈ ਕੇ ਫਿਰ ਦੋ ਵਜੇ ਮੇਰੀ ਹਾਜ਼ਰੀ ਲੱਗਦੀ ਜੀ, ਉਹ ਲਵਾ ਕੇ ਫਿਰ ਮੈਂ ਆਪਦੀ ਡਿਊਟੀ ਕਰਕੇ ਦੁਬਾਰੇ ਫਿਰ ਹੁਣ ਆਪਦੇ ਬੱਚਿਆਂ ਨੂੰ ਘਰੇ ਲੈ ਕੇ ਜਾ ਰਿਹਾ ਵਾਂ।
ਠੀਕ ਠੀਕ ਹੈ।
ਹਾਂਜੀ।
ਮਤਲਬ ਮਿਹਨਤ ਦੇ ਨਾਲ ਕੰਮਕਾਰ ਤਾਂ ਕਰਨਾ ਹੀ ਕਰਨਾ ਹੈ, ਨਾਲ ਇੱਕ ਪਿਤਾ ਵਾਲੀ ਜ਼ਿੰਮੇਵਾਰੀ ਉਹ ਵੀ ਬਖੂਬੀ ਸਾਂਭ ਰਹੇ ਹੋ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਕਿਵੇਂ ਜਿੰਨੀ ਕੁ ਵੀ ਤਨਖਾਹ ਮਿਲਦੀ ਹੈ, ਸੰਤੁਸ਼ਟ ਹੋ? ਠੀਕ ਹੈ, ਚੱਲ ਰਿਹਾ ਹੈ?
ਹਾਂਜੀ, ਤਨਖਾਹ ਮਿਲ ਹੀ ਜਾਂਦੀ ਹੈ ਜੀ, ਜਿਹੜਾ ਹੁਣ ਰੱਬ ਦੇ ਆਸਰੇ ਚੱਲੀ ਜਾਂਦਾ ਜੀ।
ਠੀਕ ਹੈ।
ਅੱਠ ਨੌ ਹਜ਼ਾਰ ਰੁਪਈਆ ਤਨਖਾਹ ਜੀ।
ਤੇ ਪਰਿਵਾਰ ਦੇ ਵੀਰੇ ਖਰਚਾ ਫਿਰ ਹੋ ਜਾਂਦਾ ਪੂਰਾ?
ਹਾਂਜੀ, ਬਸ ਵੀ ਖਰਚਾ ਕੀ ਹੁੰਦਾ ਜੀ, ਆਪਣਾ ਹੀ ਨਹੀਂ ਲੋਟ ਆਉਂਦਾ, ਬੱਚਿਆਂ ਦਾ ਕੀ ਲੋਟ ਆਉਣਾ ਜੀ।
ਠੀਕ ਹੈ।
ਹਾਂ ਜੀ।
ਤੇ ਬੱਚੇ ਦੀ ਪੜ੍ਹਾਈ ਵਗੈਰਾ ਕਿਵੇਂ ਫਿਰ, ਫੀਸਾਂ ਵਗੈਰਾ?
ਇਹ ਤਾਂ ਜੀ ਹੁਣ ਫ੍ਰੀ, ਹੁਣ ਸਰਕਾਰੀ ਹੈ ਜੀ, ਸਰਕਾਰੀ 'ਚ ਪੜ੍ਹਦੇ ਆ ਜੀ।
ਠੀਕ ਹੈ। ਚੱਲ, ਇਹਦਾ ਨਾਮ ਬੱਚੇ ਦਾ?
ਇਹਦਾ ਨਾਮ ਹੀ ਸਾਹਿਬ।
ਸਾਹਿਬ।
ਹਾਂਜੀ।
ਸਾਹਿਬ, ਕੀ ਹਾਲ ਚਾਲ? ਇਹ ਗੱਲ ਨਹੀਂ ਕਰਨੀ ਸਾਹਿਬ ਨੇ।
ਸਾਹਿਬ ਉੱਠ ਪੁੱਤ।
ਸਾਹਿਬ ਡੈਡੀ ਨਾਲ ਲੈ ਸੁਸਤੀ ਲੱਗਦਾ। ਇਹਦਾ ਕੀ ਨਾਮ ਹੈ?
ਇਹਦਾ ਸਹਿਜ ਹੈ ਜੀ।
ਇਹਦਾ ਸਹਿਜ ਹੈ। ਸਹਿਜ ਕਿਵੇਂ ਹੈ? ਐ ਐ ਸਮਾਈਲੀ ਸਮਾਈਲੀ।
ਬੋਲ ਬੋਲ, ਠੀਕ ਪੁੱਤ, ਬੋਲ ਪੁੱਤ।
ਡੈਡੀ ਨੂੰ ਪਿਆਰ ਕਰਦਾ ਕਿੰਨਾ? ਬਹੁਤ। ਦਿਲਾ ਡੈਡੀ ਕਿੰਨੀ ਮਿਹਨਤ ਕਰਦੇ ਆ ਤੁਹਾਡੇ ਵਾਸਤੇ, ਤੁਹਾਨੂੰ ਵੱਡਾ ਕਰਨ ਲਈ, ਪਾਲਣ ਪੋਸ਼ਣ ਕਿੱਦਾਂ ਮਿਹਨਤ ਕਰਦੇ ਆ। ਡੈਡੀ ਨੂੰ ਪਿਆਰ ਕਰਦਾ? ਲੈ ਇਹਦਾ ਸੁਸਤੀ ਲੱਗਦਾ ਅੱਜ। ਆ ਦੇਖ ਲੈ ਡੈਡੀ ਕਿਵੇਂ ਮਿਹਨਤ ਕਰਦੇ ਆ, ਕੰਮ ਵੀ ਕਰਦੇ ਆ, ਪੈਸੇ ਵੀ ਕਮਾਉਂਦੇ ਆ, ਤੁਹਾਨੂੰ ਖਵਾਉਂਦੇ ਪਿਆਉਂਦੇ ਵੀ ਆ। ਚੀਜੀ ਖਾਣਾ, ਰੋਟੀ ਪਾਣੀ ਖਾਣਾ ਹੁੰਦਾ ਘਰ ਜਾ ਕੇ? ਚੀਜੀ ਹੈ ਪੁੱਤ, ਚੀਜੀ ਖਾਣਾ ਚੀਜੀ? ਪਰ ਘਰ ਜਾ ਕੇ ਰੋਟੀ ਖਾਣੀ ਹੈ। ਡੈਡੀ ਮਿਹਨਤ ਕਰਦੇ ਨੇ ਤਾਂ ਹੀ ਪੈਸੇ ਬਣਦੇ ਆ। ਭਾਈ ਜੀ, ਕਿਵੇਂ ਲੱਗਦਾ ਐਡੀ ਮਿਹਨਤ ਕਰਦੇ ਹੋ, ਜਦੋਂ ਬੱਚੇ ਪੜ੍ਹਾ ਲਿਖਾ ਕੇ ਵੱਡੇ ਹੋਣ, ਕੀ ਦਿਲ 'ਚ ਹੈ, ਕੀ ਅਰਮਾਨ ਨੇ ਕਿ ਵੱਡੇ ਬੱਚੇ ਕੀ ਕਰਨ?
ਇਹ ਅਰਮਾਨ ਹੈ ਜੀ, ਹੁਣ ਅਸੀਂ ਤਾਂ ਝਾੜੂ ਲਗਾ ਰਹੇ ਹਾਂ, ਆਪਣੇ ਬੱਚਿਆਂ ਨੂੰ ਨਾ ਲਵਾ ਸਕਦੇ ਕਿ ਨਹੀਂ ਜੀ। ਆਹ ਹੁਣ ਅਸੀਂ ਤਾਂ ਚਲੋ ਕੂੜਾ ਕੜਾ ਚੱਕ ਰਹੇ ਹਾਂ, ਆਪਣੇ ਬੱਚਿਆਂ ਤੋਂ ਨਹੀਂ ਚੁਕਾ ਸਕਦੇ ਜੀ ਕਿ ਨਹੀਂ ਜੀ।
ਠੀਕ ਹੈ।
ਆਪਣੇ ਤਾਂ
ਤੇ ਤੁਹਾਡੇ ਜਿਹੜੇ ਜੀਵਨ ਸਾਥਣ ਹੈ, ਧਰਮ ਪਤਨੀ, ਉਹ ਵੀ ਕਿਤੇ ਕੰਮ ਕਰਦੇ ਕਿ ਹਾਊਸ ਵਾਈਫ ਨੇ ਘਰੇ ਹੁੰਦੇ ਆ?
ਹਾਊਸ ਵਾਈਫ ਨੇ ਜੀ, ਆਪਦੇ ਘਰੇ ਰਹਿੰਦੇ ਆ ਜੀ।
ਠੀਕ ਹੈ।
ਉਹ ਵੀ ਘਰੇ ਆਪਦੇ ਘਰ ਬਾਰ ਵਧੀਆ।
ਤੇ ਬੱਚੇ ਦੋ ਹੀ ਨੇ ਕਿ ਹੋਰ ਹੈ?
ਬੱਚੇ ਤਿੰਨ ਹੈ ਜੀ।
ਤਿੰਨ ਨੇ।
ਹਾਂਜੀ।
ਤੀਜੀ ਗੁੱਡੀ ਹੈ, ਬੱਚੀ ਹੈ, ਉਹ ਛੋਟੀ ਹੋਣੀ ਹਜੇ, ਉਹਦਾ ਨਾਮ ਮੰਨਤ ਹੈ।
ਗੁੱਡੀ ਹੈ ਜੀ, ਮੰਨਤ ਹੈ ਜੀ ਨਾਂ ਉਹਦਾ ਜੀ।
ਉਹ ਛੋਟੀ ਹੈ ਹਜੇ।
ਹਾਂਜੀ ਹਾਂਜੀ ਹਾਂਜੀ।
ਉਹ ਕਿੰਨੇ ਸਾਲ ਦੀ ਹੋ ਗਈ?
ਉਹਦਾ ਜੀ ਹੋ ਗਈ ਦੋ ਸਾਲ ਦੀ ਹੈ ਜੀ।
ਠੀਕ ਹੈ, ਉਹ ਤਾਂ ਮਾਂ ਦੇ ਨਾਲ ਹੀ ਹੋਣੀ ਘਰੇ, ਮੰਮੀ ਸਾਂਭਦੇ ਹੋਣੇ ਉਹਦੇ।
ਹਾਂਜੀ ਹਾਂਜੀ, ਘਰੇ ਹੀ ਦਾਦੀ ਹੈਗੀ ਹੈ ਜੀ।
ਠੀਕ ਹੈ, ਠੀਕ ਹੈ। ਚਲੋ।
ਹਾਂਜੀ, ਚਾਚੂ ਨੇ, ਚਾਚੀ ਹੈ ਉਹਦੀ ਘਰੇ।
ਹਾਂ, ਤੇ ਕਿਵੇਂ ਲੱਗਦਾ ਬਾਈ ਜੀ, ਪਰਿਵਾਰ ਇਕੱਠਾ, ਤੁਹਾਡਾ ਸੰਯੁਕਤ ਪਰਿਵਾਰ ਹੈ, ਪਿਆਰ ਹੈ, ਇਸ ਤਰ੍ਹਾਂ ਬੱਚਿਆਂ ਨੂੰ ਨਾਲ ਤੁਸੀਂ ਪਾਲਣਾ ਪੋਸਣਾ, ਲਿਆਣਾ, ਖਾਣਾ ਪੀਣਾ, ਕੀ ਉਮੀਦ ਕਰਦੇ ਹੋ ਕਿ ਪੜ੍ਹ ਲਿਖ ਕੇ ਬੱਚੇ ਕੀ ਬਣਨ, ਕਿੱਦਾਂ ਤੁਹਾਡਾ ਬੁਢਾਪੇ 'ਚ, ਕੱਲ ਤੁਸੀਂ ਵੀ ਬੁੜੇ ਹੋਣਾ ਹੋਰ ਵੀਹ ਸਾਲ ਨੂੰ, ਤੁਹਾਡੀ ਬਾਹਾਂ ਕਿਵੇਂ ਬਣਨ, ਤੁਹਾਡਾ ਸਾਥ ਕਿਵੇਂ ਦੇਣ?
ਹਾਂਜੀ। ਇਹ ਕਿ ਜੀ ਹੁਣ ਤਾਂ ਦੇਖੋ ਬੱਚੇ ਜਿਵੇਂ ਕਹਿੰਦੇ ਆ, ਹੁਣ ਆਉਂਦੇ ਜਾਂਦੇ ਗੱਡੀ ਗੱਡੀ ਮੰਗਦੇ ਆ, ਡੈਡੀ ਮੈਨੂੰ ਸਿੱਧੂ ਮੂਸੇ ਵਾਲੀ ਕਾਰ ਲੈ ਕੇ ਦੇ।
ਹਾਂ
ਮੈਂ ਹੁਣ ਇਹਨਾਂ ਨੂੰ ਕਿੱਥੋਂ ਸਿੱਧੂ ਮੂਸੇ ਵਾਲੀ ਕਾਰ ਲੈ ਕੇ ਦੇ ਦਿਆਂ ਹੈਂ?
ਹਾਂ, ਸੱਚ ਹੈ, ਸੱਚ।
ਦੱਸੋ ਜੀ, ਹੁਣ ਮੇਰੀ ਔਕਾਤ ਕਿੱਥੇ ਹੈ ਜੀ, ਇਹਨਾਂ ਨੂੰ ਸਿੱਧੂ ਮੂਸੇ ਵਾਲੀ ਕਾਰ ਲੈ ਦਿਆਂਗਾ ਮੈਂ?
ਹਾਂ, ਮੈਂ ਸਮਝ ਗਿਆ।
ਮੈਂ ਆਹ ਤਾਂ ਮੈਨੂੰ ਖੁਦ ਮਿਲੀ ਹੈ ਜੀ, ਸਰਕਾਰੀ ਮਿਲੀ ਹੋਈ ਹੈ ਜੀ, ਇਹ ਤੇ ਚਲੋ ਮਿਲ ਗਈ ਜੀ, ਹੁਣ ਚੱਲੀ ਜਾਂਦਾ ਆਪਣਾ।
ਹਾਂ, ਤੇ ਕੀ ਉਮੀਦ ਹੈ ਬਾਈ, ਜਿੱਡੀ ਤੁਸੀਂ ਮਿਹਨਤ ਕਰਦੇ ਹੋ, ਟਾਈਮ ਦਿੰਦੇ ਹੋ ਆਪਣੇ ਕੰਮ ਨੂੰ, ਹਜੇ ਕੱਚਿਆਂ 'ਚ ਹੀ ਹੋ ਲੱਗਦਾ? ਕੱਚਿਆਂ 'ਚ ਹੀ ਹੋ ਨਾ।
ਕੱਚਿਆਂ 'ਚ ਹੀ ਹੈ ਜੀ।
ਤੇ ਬਾਈ ਜੀ, ਕੀ ਉਮੀਦ ਹੈ, ਪੱਕੇ ਹੋ ਜਾਓਗੇ?
ਹਾਂਜੀ, ਕੱਚਿਆਂ 'ਚ। ਦੇਖੋ ਜੀ, ਚੱਲਦੀ ਆਪਣੀ ਗੋਗੀ ਸਰਕਾਰ ਹੈਗੀ ਹੈ ਜੀ, ਬੈਠੀ ਹੈ ਜੀ।
ਅੱਛਾ, ਤੇ ਪੱਕੇ ਹੋ ਕੇ ਫਿਰ ਬਾਈ ਤਨਖਾਹ ਵਾਧੂ ਕਾਫੀ
ਹਾਂਜੀ, ਦੇਖੋ ਜੀ, ਵਧੇ ਤਾਂ ਤਾਂ ਹੀ ਆਏ।
ਵੱਧ ਜਾਂਦੀ ਹੈ।
ਹਾਂਜੀ।
ਅੱਛਾ, ਜੇ ਪੱਕੇ ਹੋ ਗਏ, ਤਨਖਾਹ ਵੱਧ ਗਈ, ਬੱਚੇ ਵਧੀਆ ਲੈ ਕੇ ਨਿਕਲੇ ਪੜ੍ਹ ਲਿਖ ਕੇ, ਫਿਰ ਤਾਂ ਮੂਸੇ ਕਾਰ ਲੈ ਦੋਗੇ?
ਹਾਂਜੀ ਹਾਂਜੀ, ਫਿਰ ਤਾਂ ਲੈ ਦਾਂਗੇ ਜੀ, ਜਿਹੜਾ ਕੁਛ ਮੰਗਣਗੇ ਉਹੀ ਲੈ ਦਾਂਗੇ ਆਪਾਂ।
ਅੱਛਾ, ਤੇ ਜੋ ਕੁਝ ਮੰਗੋ ਲੈ ਦਾਂਗੇ ਹੈ।
ਹਾਂਜੀ, ਉਹੀ ਲੈ ਦਾਂਗੇ ਜੀ।
ਹੋਰ ਕੀ ਉਮੀਦ ਹੈ ਸਰਕਾਰਾਂ ਤੋਂ, ਕੀ ਉਮੀਦ ਹੈ ਆਪਣੇ ਲੀਡਰਾਂ ਤੋਂ, ਕੀ ਉਮੀਦ ਹੈ ਵੀ ਕੀ ਕੁਝ ਕਰਨ ਤੁਹਾਡੇ ਲਈ?
ਸਰਕਾਰਾਂ ਤੋਂ ਮੈਂ ਆਪਾਂ ਇਹੀ ਮੰਗਦੇ ਹਾਂ ਜੀ, ਆਪਾਂ ਨੂੰ ਪੱਕਾ ਪੱਕੇ ਕਰਦੇ ਜੀ ਬਸ, ਹੋਰ ਕੁਛ ਨਹੀਂ ਚਾਹੀਦਾ ਜੀ। ਜਿਹੜੇ ਆਪਣੇ ਬੰਦੇ ਰਹਿੰਦੇ ਆ, ਸਾਥੀ ਰਹਿੰਦੇ ਆ, ਸਭ ਪੱਕੇ ਹੋ ਜਾਣ, ਹੋਰ ਕੁਛ ਨਹੀਂ ਚਾਹੀਦਾ ਜੀ ਆਪਾਂ ਨੂੰ।
ਹੂੰ ਠੀਕ ਹੈ। ਤੇ ਬੱਚੇ ਪੜ੍ਹ ਲਿਖ ਕੇ ਫਿਰ ਤਾਂ ਨਾਮ ਰੋਸ਼ਨ ਕਰਨ, ਤੁਹਾਡੀ ਬਾਂਹ ਫੜਨ ਹੈ, ਉਮੀਦ ਹੈ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ, ਉਮੀਦ ਹੈ ਜੀ, ਪੂਰੀ ਉਮੀਦ ਹੈ ਜੀ।
ਚਲੋ ਠੀਕ ਹੈ ਬਾਈ ਜੀ, ਓਕੇ ਬਾਈ, ਟੇਕ।
ਹਾਂਜੀ।
ਸੋ ਆਹ ਦੇਖ ਸਕਦੇ ਹੋ ਜੀ ਪਿਆਰੇ ਬੱਚੇ, ਤੇ ਆਹ ਥੋੜਾ ਜਿਹਾ ਐਕਟਿਵ ਬੱਚਾ ਵਾ, ਨਟਖਟ ਹੱਸਦਾ ਖੇਡਦਾ, ਤੇ ਆਹ ਥੋੜਾ ਜਿਹਾ ਲੱਗਦਾ ਸੁਸਤੀ ਚ ਹਜੇ।
ਨੀਂਦ ਆ ਰਹੀ ਸੀਗੀ।
ਹਾਂ, ਇਹਨੂੰ ਨੀਂਦ ਆਉਂਦੀ ਹੋਣੀ ਹੈ ਨਾ, ਇਹ ਹਜੇ ਨੀਂਦ 'ਚ ਹੈ, ਪਰ ਧਿਆਨ ਨਾਲ ਹੈ ਨਾ ਬਾਈ ਜੀ, ਥੋੜਾ ਬਾਹਰਲੇ ਪਾਸੇ ਨੇ। ਹਾਂ ਪੁੱਤ, ਇਹਨੂੰ ਫੜ ਕੇ ਰੱਖਣਾ ਹੈ ਨਾ।
ਉਹ ਐਸਾ ਮੈਂ ਐਵੇਂ ਫੜ
ਹਾਂ ਹਾਂ, ਅੰਦਰ ਕਰਕੇ ਘੁੱਟ ਕੇ ਫੜ ਕੇ ਨਾ, ਡੈਡੀ ਦੀ ਬਾਂਹ ਫੜ ਕੇ ਨਾਲ। ਤੇ ਆਹ ਦੇਖੋ ਜੀ, ਦੋ ਨਿੰਨੇ ਮੁੰਨੇ ਪਿਆਰੇ ਬੱਚੇ ਪਿਓ ਦੇ ਨਾਲ ਸਕੂਲੋਂ ਵਾਪਸ ਆ ਰਹੇ ਆ। ਪਿਓ ਵੀ ਕਹਿੰਦੇ ਦਸਾਂ ਨੋਹਾਂ ਦੇ ਕਿਰਤ ਆ, ਕਹੀਆਂ ਪਈਆਂ, ਲਿਫਾਫੇ, ਥੈਲੇ, ਝਾੜੂ ਪਏ ਆ, ਸਾਫ਼ ਸਫਾਈ। ਚਲੋ ਜੋ ਜ਼ਿੰਮੇਵਾਰੀ ਹਰੇਕ ਨੂੰ ਮਿਲੀ ਹੁੰਦੀ ਹੈ, ਉਹ ਜ਼ਿੰਮੇਵਾਰੀ ਤਾਂ ਹਰੇਕ ਨੇ ਨਿਭਾਉਣੀ ਹੈ।
ਖਾਲੀ ਕਰਨਾ ਜੀ।
ਕੰਮਕਾਰ ਨੇ ਇਸ ਧਰਤੀ ਤੇ ਸ੍ਰਿਸ਼ਟੀ 'ਚ ਚੱਲੀ ਜਾਣੇ ਹੈ, ਹਰੇਕ ਨੂੰ ਕਿੱਤਾ ਮਿਲਿਆ ਹੋਇਆ, ਪਰ ਇੱਕ ਪਿਓ ਦੀ ਜ਼ਿੰਮੇਵਾਰੀ, ਇੱਕ ਫਾਦਰ ਕਹਿੰਦੇ ਆ, ਪਿਓ ਕਹਿਣਾ ਬੜਾ ਸੌਖਾ ਹੈ, ਪਿਓ ਕਹਾਣਾ ਬੜਾ ਔਖਾ ਹੈ। ਬੜੀ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ, ਬੜੇ ਕਹਿੰਦੇ ਦਿਮਾਗ ਤੇ ਕਈ ਵਾਰ ਬੋਝ ਆ ਜਾਂਦੇ ਨੇ। ਕਈ ਵਾਰ ਉਹ ਪਿਓ ਕਿਸੇ ਨਾਲ ਸਾਂਝਾ ਤਾਂ ਨਹੀਂ ਕਰ ਪਾਉਂਦਾ, ਪਰ ਆਪਣੇ ਸਮਾਜ ਨੂੰ ਅਜਿਹੇ ਮਿਹਨਤੀ ਪਿਓਆਂ ਦੀ ਕਦਰ ਕਰਨੀ ਚਾਹੀਦੀ ਹੈ। ਅਜਿਹੇ ਲੋਕ ਜਿਹੜੇ ਆਪਣੇ ਬੱਚਿਆਂ ਦੇ ਵਿੱਚ ਆਪਣੇ ਸੁਪਨੇ ਸਾਕਾਰ ਹੁੰਦੇ ਦੇਖਦੇ ਆ ਕਿ ਖਲ- ਬੱਚੇ ਵੱਡੇ ਹੋਣ, ਪੜ੍ਹ ਲਿਖ ਕੇ ਕੁਝ ਵਧੀਆ ਬਣਨ ਤੇ ਸਮਾਜ ਲਈ ਵਧੀਆ ਕਰਨ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.